ਪੰਜਾਬ 81 ਨਿਊਜ਼ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਜਿਤੇਸ਼ ਜੋਲੀ ਜੀ ਹਾਂ ਗੱਲ ਕਰਾਂਗੇ ਅੱਜ ਸਮਾਣਾ ਦੇ ਵਿੱਚ ਇਹ ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ ਜੀ ਹਾਂ ਦੱਸਿਏ ਪੀਤੇ ਕੁਝ ਸਮਾਂ ਪਹਿਲਾਂ ਸਮਾਣਾ ਦੇ ਵਿੱਚ ਇੱਕ ਦਰਦਨਾਕ ਘਾਸਾ ਹੁੰਦਾ ਤੇ ਘਾਸੇ ਦੇ ਵਿੱਚ ਕੁਝ ਬੱਚਿਆਂ ਦੀ ਹੈ ਜੋ ਮੌਤ ਹੋ ਜਾਂਦੀ ਹੈ ਅਤੇ ਬੱਚਿਆਂ ਦੀ ਮੌਤ ਤੋਂ ਬਾਅਦ ਪਰਿਵਾਰ ਵੱਲੋਂ ਲਗਾਤਾਰ ਹੈ ਜੋ ਇਨਸਾਫ ਲਈ ਰੋਸ ਧਰਨਾ ਹੈ ਜੋ ਲਗਾਇਆ ਜਾ ਰਿਹਾ ਹੈ ਪਰਿਵਾਰ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜੋ ਮੁੱਖ ਦੋਸ਼ੀ ਹੈ ਟਿਪਰ ਮਾਲਕ ਹੈ ਉਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਵੇ ਬੀਤੇ ਕੱਲ ਵੀ ਪਰਿਵਾਰ ਵੱਲੋਂ ਜੋ ਧਰਨਾ ਲਗਾਇਆ ਗਿਆ ਤੇ ਅੱਜ ਵੀ ਸਮਾਣਾ ਵਿਖੇ ਰੋਡ ਜਾਮ ਕਰਕੇ ਪਰਿਵਾਰ ਵੱਲੋਂ ਇਨਸਾਫ ਦੇ ਲਈ ਧਰਨਾ ਲਗਾਇਆ ਗਿਆ ਇਸ ਧਰਨੇ ਦੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੋਕ ਪਹੁੰਚੇ ਸਮਾਜਿਕ ਆਗੂ ਪਹੁੰਚੇ ਅਤੇ ਇਸ ਤੋਂ ਇਲਾਵਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਧਰਨੇ ਤੇ ਪਹੁੰਚੇ ਉਹ ਕੀ ਕਿਹਾ ਉਹਨਾਂ ਨੇ ਤੁਹਾਨੂੰ ਵੀ ਸੁਣਾਉਂਦੇ ਆਂ ਵੱਡੀ ਮੰਦਤਾ ਦੀ ਘਟਨਾ ਜਿਹੜੀ ਸਮਾਣਾ ਵਾਸੀਆਂ ਉੱਚ ਲੈਣੀ ਪਈ ਸਾਰੇ ਵਾਸੀਆਂ ਨੂੰ ਕਹੂੰਗਾ ਥੱਲੇ ਸੱਤ ਪਰਿਵਾਰ ਨਹੀਂ ਕਿਉਂਕਿ ਬੱਚੇ ਸਾਰੇ ਸਾਂਝੇ ਹੁੰਦੇ ਆ ਛੋਟੇ ਛੋਟੇ ਪੁੱਲਾਂ ਬਰ ਕੇ ਬੱਚੇ ਸਕੂਲ ਤੋਂ ੜ ਕੇ ਵਾਪਸ ਆ ਰਹੇ ਸੀ ਤਾਂ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋਇਆ ਜ ਜਿਹਦੇ ਵਿੱਚ ਸੱਤ ਬੱਚਿਆਂ ਦੀ ਉਸੇ ਮੌਕੇ ਦੀ ਅਲਕਬਲ ਫਰਿਦਾਰਦਨ ਆਤ 30 ਹੋਈ ਬਾਕੀ ਬੱਚੇ ਚੱਪੀਆਂ ਦੀ ਸੋ ਕੁਝ ਪਰਿਵਾਰਾਂ ਵੱਲੋਂ ਅੱਜ ਮੈਂ ਇਹ ਕਹਿਣਾ ਗੱਲ ਕੀਤੀ ਜੀ ਕੁਛ ਇਨਸਾਫ ਦੀ ਮੰਗ ਹੈ ਦੇਖੋ ਬੱਚਿਆਂ ਤੋਂ ਵਾਪਸ ਲਿਆ ਅੰਸਰ ਪਰ ਇਹ ਆਟੇ ਉਹਨਾਂ ਦੇ ਨਾਲ ਖੜੀ ਹੈ ਉਹਨਾਂ ਦੇ ਹੰਝੂ ਪੁੱਝੀ ਹੈ ਹੌਸਲਾ ਦਿੱਤੀ ਸਿਆਣੇ ਕਹਿੰਦੇ ਆ ਕਿ ਖੁਸ਼ੀਆਂ ਵੰਡਣ ਨਾਲ ਧੁਕਨੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਸੁਣਿਆ ਜੀ ਕਿ ਦੁੱਖ ਵੰਡਣ ਦੇ ਇਤਿਹਾਸ ਸਰ ਉਹ ਜੋ ਇਹਨਾਂ ਨੇ ਮੰਗਾਂ ਕੀਤੀਆਂ ਕਿ ਉਸ ਪ੍ਰਸ਼ਾਸਨ ਵੱਲੋਂ proper ਤਰੀਕੇ ਨਾਲ ਐਫ ਆਈ ਆਰ ਨੇ ਕੀਤੀ ਉਹਦਾ ਵੀ ਮੌਕੇ ਤੇ ਆਰਡਰ ਦਿੱਤਾ ਗਿਆ ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ ਉਹਨਾਂ ਨੂੰ ਲਾਈਨ ਹਾਜ਼ਰ ਜਬਤ ਨਹੀਂ ਕੀਤੀ ਚਾਹੀਦੀ ਚੋਕੀ ਤੇ ਪਰਿਵਾਰਾਂ ਨੂੰ ਦੁਬਾਰਾ ਕੋਈ ਇਸ ਤਰ੍ਹਾਂ ਦੀ ਬਦਲਾਖੋਰੀ ਜਾਂ ਕੋਈ ਤੁਸੀਂ ਸਾਡੇ ਤੇ ਐਂਕਲਾਤਾ ਉਹ ਕਰਤਾ ਉਸ ਕਿਸਮ ਦਾ ਬਿਲਕੁਲ ਜਿਹੜੇ ਕਲੀਅਰ ਸਪਸ਼ਟ ਆਰਡਰ ਦਿੱਤੇ ਗਏ ਨੇ ਤੇ ਜਿਹੜੇ ਟਿੱਪਰ ਵਾਲੇ ਸੀਗੇ ਅਸਲ 'ਚ ਉਹ ਇੱਕ ਟਿਪਰ ਨਹੀਂ ਹੈਗਾ ਉਹ ਕਈ ਸੌਟ ਟਿਪਰ ਨੇ ਜਿਹੜੇ ਸਮਾਨੇ ਵਿੱਚ ਦੀ ਲੰਗਦੇ ਨੇ ਤੇ ਮੈਨੂੰ ਦੱਸਿਆ ਇਹਨਾਂ ਨੇ ਸਾਰਾ ਉਹਦੇ ਜਿੰਨੇ ਮਾਲਕ ਨੇ ਇਲੀਗਲ ਜਿਹੜੇ ਟਿਪਰ ਚੱਲਦੇ ਨੇ ਓਵਰਲੋਡਡ ਚੱਲਦੇ ਨੇ ਉਹਨਾਂ ਨੂੰ ਵੀ ਜਿਹੜਾ ਈਵਨ ਜਿਹੜਾ ਇਹ ਟਿਪਰ ਮਾਲਕ ਸੀਗਾ 19 ਸਾਲ ਦਾ ਜਵਾਨ ਸੀਗਾ ਜਿਹਦੀ ਕੋਈ ਲਰਨਿੰਗ ਲਾਇਸੈਂਸ ਨਹੀਂ ਸੀ ਜਦ ਕਿ ਟਿਪਰ ਵਾਸਤੇ ਹੈਵੀ ਦਾ ਲਾਇਸੈਂਸ ਚਾਹੀਦਾ ਕਿਨੇ ਇਹ ਗਲਤੀ ਕੀਤੀ ਜਾਂ ਕਿਵੇਂ ਕੀ ਦਿਨਾਂ ਮਿਲੀ ਪੁੱਗਤਾ ਕੋਈ ਰਕਸ਼ਨ ਜਾਓ ਉਹਨੂੰ ਵੀ ਗ੍ਰਿਫਤਾਰ ਕਰਨ ਦੇ ਆਰਡਰ ਦਿੱਤੇ ਗਏ ਨੇ ਤੇ ਚਿਲਡਰਨ ਮੈਮੋਰੀਅਲ ਪਾਰਕ ਇੱਕ ਜਿਹੜਾ ਇੱਥੇ ਉਹਨੂੰ ਬੱਚਿਆਂ ਦੀ ਯਾਦ ਚ ਇਹ ਇਸ ਸੜਕ ਨੂੰ ਸੜਕ ਕਿਉਂਕਿ ਮੇਰੇ ਖੁਦ ਮੇਰੇ ਪਿਤਾ ਜੀ ਪੰਨਰਾ ਸਕੂਲ ਚ ਪੜਾਉਂਦੇ ਸੀ ਪਸਿਆਣੇ ਤੋਂ ਇਧਰ ਪੰਨਰਾ ਤੋਂ ਜਦੋਂ ਆ ਰਹੇ ਸੀ ਛੁੱਟੀ ਤੋਂ ਬਾਅਦ ਤਾਂ ਸੜਕ ਕ੍ਰੋਸ ਕਰਕੇ ਦੂਜੇ ਪਾਸੇ ਜਾਣਾ ਸੀਗਾ ਤਾਂ ਟਰੈਕਟਰ ਨੈਕਸਡੈਂਟ ਹੋ ਗਿਆ ਸੀ ਤਾਂ ਉਹਨਾਂ ਦੀ ਰੀਡ ਦੀ ਹੱਡੀ ਦਾ ਜਿਹੜੇ ਦੋ ਮਣਕੇ ਟੁੱਟ ਗਏ ਸੀ ਤੁਹਾਨੂੰ ਲੱਗਦਾ ਚੱਲ ਨੂੰ ਹੱਡੀਆਂ ਸੀ ਬਾਅਦ ਵਿੱਚ ਉਹ ਇਲਾਜ ਤਾਂ ਕਰਵਾ ਲਿਆ ਪਰ ਫਿਰ ਵੀ ਉਹ ਸੜਕ 'ਤੇ ਉੱਪਰ ਨਾ ਬਹੁਤ ਔਖਾ ਹੁੰਦਾ ਸੋ ਮੈਂ ਖੁਦ ਇਸ ਸੜਕ 'ਤੇ ਜਦੋਂ ਲੰਘਦਾ ਮੈਨੂੰ ਆਪ ਨੂੰ ਵੀ ਇਸ ਗੱਲ ਦਾ ਪਤਾ ਨੂੰ ਇਹਨੂੰ 4 ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟਨ ਡੀਸੀ 7 ਨੇ ਕਿਹਾ ਤਾਂ ਕਿ ਸਾਰਾ ਇਹ ਤਾਂ ਬਣਾ ਕੇ ਜਿਹੜਾ ਸਰਵੇ ਵਗੈਰਾ ਪੈਸੇ ਦੀ ਕੋਈ ਕਮੀ ਨਹੀਂ ਇਸ ਵਿੱਚ ਪਾਤੜਾ ਤੱਕ ਕਰਿਆ ਤੇ ਪਸਿਆਣੇ ਹਸਪੀਟਲ ਵਾਲਾ ਤੇ ਹਸਪਤਾਲ ਜਿਹੜਾ ਪੇਟ ਕਰ ਰਹੇ ਆ ਇੱਥੋਂ ਦਾ ਜੇ ਹਸਪਤਾਲ ਆਪਰੇਡ ਹੁੰਦਾ ਸ਼ਾਇਦ ਕੁਝ ਬੱਚੇ ਨੇ ਜਾਨਾ ਪਛ ਵੀ ਸਕਦੇ ਹਣਾ ਤੋ 13 ਤਰੀਕ ਨੂੰ ਅਸੀਂ ਕੁਝ ਐਂਬੂਲੈਂਸਸ ਦੇਣੀਆਂ ਨੇ ਉਹਦੇ ਚੋਂ ਸੱਤ ਐਂਬੂਲੈਂਸ ਜਿਹੜੀਆਂ ਨਾ ਸੱਤ ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਇਲਾਕੇ ਨੂੰ ਦੇ ਰਹੇ ਚਿਲਡਰਨ ਮੈਮੋਰੀ ਉਨਾਂ ਤੇ ਚਿਲਡਰਨ ਮੈਮੋਰੀਅਲ ਐਂਬੂਲੈਂਸ ਲਾ ਕੇ ਤੇ ਤਾਂ ਕਿ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਜੁਡੀਸ਼ੀਅਨ ਇਨਕੁਆਇਰੀ ਕਰਾਂਗੇ ਕਰਾਂਗੇ ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ ਕਿ ਉਹਨੂੰ ਹੋਰ ਇਹ ਟਰਸਟ ਬਣਾਉਣਗੇ ਕੋ ਨਰੇਣ ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ ਇਸ ਪੱਖੋਂ ਪੜਾਈ ਪੱਖੋਂ ਰਹਿ ਜਾਣ ਕਿ ਮੈਂ ਪੜ ਨਹੀਂ ਸਕਿਆ ਮੈਨੂੰ ਜਿਹੜਾ ਬਾਸੇ ਨਹੀਂ ਮਿਲਿਓ ਇਸ ਸਮਾਨੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਸਕੂਲ ਆਫ ਐਮੀਨੈਂਸ ਬਣਾ ਰਹੇ ਆ ਤੇ ਉੱਥੇ 15 20 ਬੱਸਾਂ ਤਾਂ ਪੈਸੇ ਵੀ ਮਿਲਣਗੇ ਪਰ ਜਿਹੜਾ ਇੱਕ ਟ੍ਰਸਟ ਬਣਾਉਣਗੇ ਚਿਲਡਰ ਮੈਮਰੀ ਉਹਦੇ ਵਿੱਚ ਵੀ ਸਰਕਾਰ ਆਪਨੇ ਸੀਐਮ ਸਾਹਿਬ ਲਈ ਕਾਫੀ ਥਾ ਤੇ ਪੂਰੇ ਪੰਜਾਬ ਦੇ ਵਿੱਚ ਟਿਪਰ ਬਹੁਤ ਚੱਲ ਰਹੇ ਨੇ ਉਹਨਾਂ ਤੋਂ ਸਾਰਿਆਂ ਦੀ ਅਸੀਂ ਕਰਤਾ ਟ੍ਰਾਂਸਪੋਰਟ ਮੰਡ ਮੈਨ ਨੂੰ ਤੇ ਪੋਸਟ ਡਿਪਾਰਟਮੈਂਟ ਨੂੰ ਕਰਤਾ ਆਰਡਰ ਕਿ ਸਾਰੇ ਟਿਪਰਾਂ ਦੇ ਜਿਹੜੇ ਲਾਇਸੈਂਸ ਨੇ ਜਿਹੜੇ ਚਲਾਉਂਗੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸਾਰੀ ਦਿਓ ਇਹ ਇੱਥੋਂ ਚੱਲਦੇ ਓਵਰਲੋਡੇਡ ਚੱਲਦੇ ਮੋਸਟਲੀ ਹੈਨਾ ਤੇ ਮਾਈਨਿੰਗ ਹੋ ਸਕਦਾ ਹੈ ਨਾ ਬੱਚਿਆਂ ਦੀ ਕੁਰਬਾਨੀ ਕਹੂੰਗਾ ਮੈਂ ਇਹਨਾਂ ਬੱਚਿਆਂ ਦੀ ਕੁਰਬਾਨੀ ਕਰਕੇ ਕੋਈ ਵੱਡਾ ਨੈਕਸਸ ਹੀ ਫੜਿਆ ਜਾਵੇ ਸਕੂਲਾਂ ਨੂੰ ਵੀ ਕੋਈ ਸ਼ਕਤੀ ਹੋਈ ਕਿ ਸਰਕੂ ਬੱਸਾਂ ਦੇ ਪਿੱਛਲੇ ਵੀ ਦੇਖਿਆ ਜਾਂਦਾ ਸੀ ਇਹ ਸਕੂਲਾਂ ਦਾ ਪੈਸੀ ਆਲਰੇਡੀ ਕਰ ਰੱਖਿਆ ਕਿ ਕੋਈ ਕੋਈ ਵੀ ਸਕੂਲ ਦੀ ਬੱਸ ਦਾ ਜਿਹੜਾ ਡਰਾਈਵਰ ਹੈ ਉਹਦੀ ਬਕਾਇਦਾ ਬੱਸ ਦੀ ਵੀ ਬਕਾਇਦਾ ਬੱਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚੱਲਣ ਦੇ ਕਾਬਿਲ ਹੈ ਜਾਂ ਨਹੀਂ ਬਕਾਇਦਾ ਡਰਾਈਵਰ ਦੀ ਵੀ ਜਿਹੜੀ ਚੈਕਿੰਗ ਹੋਵੇ ਤਾਂ ਕਿ ਅੱਗੇ ਤੋਂ ਐਸੇ ਘਟਨਾਵਾਂ ਨਾ ਹੋਣ ਜਿਹੜੇ ਛੇਮੀ ਸੱਤਮੀ ਵਾਲੇ ਬੱਚੇ ਕੁ ਕਰੇ ਹੁਣੇ ਤੋਂ ਯੂਪੀਐਸਸੀ ਦੀ ਤਿਆਰੀ ਬਰੇ ਮਾਪਿਆਂ ਨਾਲ ਗੱਲਾਂ ਕਰਨ ਲੱਗੀ ਸੀ ਆਈਐਸ ਕਿਵੇਂ ਬਣ ਗਿਆ ਇਹ ਪੈਸੇ ਇੰਨੇ ਇੰਟੈਲੀਜੈਂਟ ਬੱਚੇ ਸੀ ਸੁਪਨੇ ਅਜੇ ਪੂਰੇ ਕਰਨੇ ਸੀ ਉਹਨਾਂ ਨੇ ਮਾਪਿਆਂ ਦੇ ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਸਰਕਾਰ ਕੋਲ ਵਿਧਾਇਕਾ ਦੇ ਪਰਿਵਾਰ ਦੇ ਨਾਲ ਦੀ ਵੀ ਕਰਤ ਹੈ ਜੀ ਵਿਧਾਇਕਾ ਦਾ ਵੀ ਨੋਮ ਰਿਹਾ ਹੈਗਾ ਕੋਈ ਜੀ ਇਹਦੇ ਮਾਰਕਾ ਨਾਲ ਕੋਈ ਵਿਧਾਇਕਾ ਦਾ ਵੀ ਰੋਲ ਰਿਹਾ ਹੈ ਜੀ ਜਿਹਦਾ ਜੀਦਾ ਵੀ ਹੋਇਆ ਹੱਥ ਚਾਹੇ ਉਹ ਸਾਡਾ ਪਾਰਟੀ ਦਾ ਕੋਈ ਵਧਾਇਕ ਹੈ ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਹੈ ਕੋਈ ਨੀ ਬਖਸ਼ੇ ਜਾਉਂਦਾ ਜੀਨੇ ਜੇ ਕੋਈ ਇਹ ਪੁਰਾਣੇ ਮਾਮਲੇ 'ਚ ਜੇ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਇਹ ਪਰਚਾ ਨਹੀਂ ਕਰਨਾ ਜਾਂ ਐਫਆਈਆਰ ਵੀਕ ਕਰਨੀ ਫਰਾਂਤੇ ਕੋਈ ਨਹੀਂ ਬਖਸ਼ਾ ਜਾਂਦਾ ਠੀਕ ਸਰ ਤੇ ਇਹ ਜਿਹੜੀਆਂ ਕਿਉਂਕਿ ਦੇਖੋ ਐਡੀ ਬੜੀ ਘਟਨਾ ਹੋ ਗਈ ਹਾਲਾਂਕਿ ਬਹੁਤ ਵੈਲ ਆਫ ਪਰਿਵਾਰ ਨੇ ਕੋਈ ਪੈਸੇ ਦੀ ਪਰਮਾਤਮਾ ਵੱਲੋਂ ਕੋਈ ਕਮੀ ਪਰ ਜਦੋਂ ਕਈ ਵਾਰੀ ਕੀ ਹੈ ਕਿ ਜੈਂਚ ਦਾ ਜਿਹੜੇ ਕੰਮ ਤੇ ਚਲੇ ਜਾਂਦੇ ਆ ਮਾਈਂਡ ਇਧਰ ਉਧਰ ਡਾਈਵਟ ਹੋ ਜਾਂਦੀ ਹੈ ਲੇਡੀਜ਼ ਕਰੇ ਬਟੇ ਬਟੀਆਂ ਨੰਮਲ ਦਿੱਖਦੇ ਡਿਪਰੈਸ਼ਨ ਚ ਚਲੇ ਆ। ਸੋ ਉਹਨਾਂ ਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਵੇ ਰੋਜ਼ਗਾਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਜਿਵੇਂ ਜਿਵੇਂ ਟੈਸਟ ਹੈ। ਟੈਸਟ ਵੀ ਉਹ ਚੁੱਕਿਆ ਇੱਕ ਉਹਦੀ ਹਿੱਸਾ ਹੈ ਕਿ ਉਹ ਕੰਮ ਕਰਨ ਸਰਕਾਰੋਂ ਦੀ ਹੈਲਪ ਕਰੂਗੀ ਉਹ ਬੱਚੇ ਹੋਰ ਬੱਚਾ ਚੁਹੀ ਆਪਣੀ ਆਪਣੀ ਖੁਸ਼ੀ ਨਿਕਲੇ। ਤਰਨਾ ਖਤਮ ਕਰ ਰਹੇ ਸੀ ਪਰਵਾਰ। ਹਾਂ ਜੀ ਮੈਨੂੰ ਪਰਵਾਰ ਨੇ ਮੈਂ ਧੰਨਵਾਦ ਵੀ ਕਰਦਾ ਸਾਰੇ ਪਰਵਾਰ ਦਾ। ਉਹਨਾਂ ਨੇ ਮੈਨੂੰ ਕਿਹਾ ਕਿ ਤਰਨਾ ਖਤਮ ਕਰ ਰਹੇ ਹੋ। ਔਰ ਮੈਂ ਨਾਲ ਖੜਾ। ਔਰ ਸੱਤ ਐਂਬੂਲੈਂਸਸ ਤੇਰਾ ਤੇ ਇੱਕ ਨੂੰ ਮਿਲ ਜਾਣਗੇ ਸਕੂਲ ਆਫ ਫੈਮਿਨਸ ਬਣ ਰਿਹਾ ਹਸਪਤਾਲ ਨੂੰ ਉਹ ਅਪਗ੍ਰੇਡ ਕਰੇ ਨਾਲਿਕ ਪਾਰਕਾ ਚਿਲਡਰਨ ਮੈਮੋਰੀਅਲ ਪਾਰਕ ਹੋਗਾ ਨਵੇਂ ਤੇ 4 ਲੇਨ ਆਪਾਂ ਉਹ ਕਰ ਰਹੇ ਹਾਂ ਸੜਕ ਤੇ ਮਾਈਨਿੰਗ ਦੀਆਂ ਟਿਪਰਾਂ ਦੀ ਇਹਦੀ ਉੱਚ ਪੱਧਰੀ ਜਾਂਚ ਹੋਊਗੀ ਹੋ ਸਕਦਾ ਉਹਨਾਂ ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਮਿਲ ਜੇ ਕਿ ਚਲੋ ਕੁਝ ਹੋਰ